ਜਲੰਧਰ ਦੇ ਗਦਾਈਪੁਰ ਦੀ ਨਹਿਰ ਤੋਂ ਇੱਕ ਲਾਸ਼ ਮਿਲਦੀ ਹੈ। ਹਾਲੇ ਤੱਕ ਅਸੀਂ ਕਹਿ ਨਹੀਂ ਸਕਦੇ ਇਹ ਲਾਸ਼ ਕਿਹੜੀ ਜਗ੍ਹਾ ਤੋਂ ਪਾਣੀ ਦੇ ਵਿੱਚ ਤੁਰਦੀ ਆ ਰਹੀ ਹੈ, ਜਿਸ ਦੀ ਕਿਰੋ ਤੋਂ ਪਾਣੀ ਚੋਂ ਤੁਰਦੀ ਆ ਰਹੀ, ਜਿਸ ਦੀ ਵੀਡੀਓ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਪਹਿਲੇ ਬੱਲਾ ਸਾਈਡ ਤੋਂ ਕਿਹੜੀ ਨਹਿਰ ਤੋਂ ਲਾਸ਼ ਤੁਰਦੀ ਤੁਰਦੀ ਗਦਾਈਪੁਰ ਤੱਕ ਪਹੁੰਚ ਚੁੱਕੀ ਹੈ, ਜਿਸ ਦੇ ਮੈਂ ਤੁਹਾਨੂੰ ਦੱਸ ਦਿਆਂ ਪਹਿਲੇ ਆਦਮਪੁਰ ਏਰੀਆ ਪੈਂਦਾ ਹੈ, ਫਿਰ ਮਕਸੂਦਾ ਏਰੀਆ ਪੈਂਦਾ ਤੇ ਹੁਣ ਡਿਵੀਜ਼ਨ ਨੰਬਰ ਅੱਠ ਦੇ ਏਰੀਏ ਦੇ ਵਿੱਚ ਕਿਹੜੀ ਇਹ ਲਾਸ਼ ਹੈ ਉਹ ਇੱਥੇ ਪਾਣੀ ਤੋਂ ਦੋ ਨੌਜਵਾਨਾਂ ਨੇ ਜਦੋਂ ਲਾਸ਼ ਦੇਖਦੇ ਨੇ ਤੇ ਉਸ ਨੂੰ ਬਾਹਰ ਕੱਢ ਕੇ ਰੱਖ ਦਿੰਦੇ ਨੇ ਤੇ ਮੌਕੇ ਤੇ ਪੁਲਿਸ ਨੂੰ ਬੁਲਾ ਦਿੰਦੇ ਨੇ। ਸਾਡੇ ਤੇ ਮੌਕੇ ਤੇ ਨੌਜਵਾਨ, ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਦੀਪੂ ਕੁਮਾਰ।
ਦੀਪੂ ਜੀ, ਕਿੰਨੇ ਵਜੇ ਦੇ ਕਰੀਬ ਤੁਹਾਨੂੰ ਇਹ ਪਤਾ ਲੱਗਦਾ ਕਿ ਪਾਣੀ ਦੇ ਵਿੱਚ ਲਾਸ਼?
ਇਹ ਸਰ ਮੈਂ ਬਾਰਾਂ ਕੁ ਵਜੇ ਦੇ ਕਰੀਬ।
ਅੱਛਾ, ਬਾਰਾਂ ਵਜੇ ਦੇ ਕਰੀਬ ਪਤਾ ਲੱਗਿਆ ਤੁਹਾਨੂੰ।
ਹਾਂਜੀ, ਮੈਂ ਬਾਰਾਂ ਵਜੇ ਨਾ ਕੰਮ ਤੇ ਜਾ ਰਿਹਾ ਸੀ ਤੇ ਉੱਥੇ ਨਾ ਮੈਂ ਦੇਖਿਆ ਮ- ਜਨਤਾ ਖੜੀ ਆ ਤੇ ਮੈਂ ਉਹਨਾਂ ਨੂੰ ਦੇਖਿਆ, ਮੈਂ ਲਾਸ਼ ਆ, ਮੈਂ ਲਾਸ਼ ਦਾ ਦੇਖ ਕੇ ਮੈਂ ਪੁਲਿਸ ਵਾਲਿਆਂ ਨੂੰ ਕਿਹਾ, ਉਹ ਕਹਿੰਦੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ। ਮੈਂ ਕਿਹਾ ਮੇਰੇ ਤੋਂ ਮੀਡੀਆ ਵਾਲਿਆਂ ਦਾ ਨੰਬਰ ਹੈਗਾ, ਮੈਂ ਮੀਡੀਆ ਵਾਲਿਆਂ ਨੂੰ ਫੋਨ ਲਾਉਣਾ, ਤੇ ਮੈਂ ਮੀਡੀਆ ਵਾਲਿਆਂ ਨੂੰ ਫੋਨ ਲਾਇਆ ਤੇ ਮੀਡੀਆ ਵਾਲੇ ਫਟਾਫਟ ਆ ਗਏ।
ਅੱਛਾ, ਪਤਾ ਲੱਗਿਆ ਕਿੱਥੋਂ ਲਾਸ਼ ਲੈ ਪਾਣੀ?
ਇਹ ਸਰ ਇਹ ਦੇ ਇੱਕ ਲਾਸਟ ਵਾਰੀ ਇਹਨੂੰ ਬੱਲਾ ਦੇਖਿਆ ਗਿਆ ਤੇ ਬੱਲਾ ਤੋਂ ਇੱਥੇ ਆ ਗਈ ਆ ਤੇ ਇੱਥੇ ਆ ਕੇ ਦੋ ਨੌਜਵਾਨ ਸੀ ਜਿਹੜੇ ਬੰਦੇ ਆਏ ਸੀ, ਉਹਨਾਂ ਦਾ ਜਿਗਰਾ ਸੀ, ਉਹਨਾਂ ਤੁਹਾਨੂੰ ਉਹਨਾਂ ਨੇ ਕੱਢੀ ਬਾਹਰ ਇੱਧਰ ਸਾਈਡ ਤੇ ਰੱਖੀ,
ਅੱਛਾ ਅੱਛਾ, ਦੋ ਨੌਜਵਾਨਾਂ ਨੇ ਪਾਣੀ ਚੋਂ ਬਾਹਰ ਕੱਢਿਆ।
ਬਾਹਰ ਕੱਢੀ ਉੱਧਰੋਂ। ਇਹਦਾ ਇਹ ਪੁੱਠੀ ਸੀ ਲਾਸ਼, ਇਹਨੂੰ ਸਿੱਧਾ ਕਰਕੇ ਬਾਹਰ ਕੱਢਿਆ ਤੇ ਬੋਰੀ ਰੱਖਤੀ ਉੱਧਰ।
ਹਾਂ, ਅੱਛਾ, ਇਹ ਕਿੰਨੇ ਵਜੇ ਦੇ ਕਰੀਬ ਬੱਲਾਂ ਦੇ ਵਿੱਚ ਦੇਖਿਆ ਗਿਆ? ਪਤਾ
ਇਹ ਬੱਲਾ ਮੇਰੇ ਖਿਆਲ ਨਾਲ ਇਹ ਦਸ ਸਾਢੇ ਦਸ ਵਜੇ ਦੇ ਕਰੀਬ।
ਤੁਹਾਨੂੰ ਕਿੰਨੇ ਦੱਸਿਆ ਹੈਗਾ ਬੱਲਾਂ ਤੋਂ?
ਇਹ ਮੈਂ ਜੈ- ਜ- ਜੈਨ ਵਾਲੇ ਆ, ਜੈਨ ਆਪਣੇ ਆਪ ਕਰਿਆਨੇ ਵਾਲੇ, ਉਹਨਾਂ ਨੇ ਦੱਸਿਆ।
ਅੱਛਾ, ਤੇ ਇਹ ਕੀ ਇਹ ਨੌਜਵਾਨ ਜੈਂਟਸ ਦੀ ਹੈ ਲੇਡੀਜ਼?
ਹਾਂਜੀ, ਇਹ ਜੈਂਟਸ ਆ ਜੀ।
ਅੱਛਾ,
ਇਹ ਮੇਰੇ ਖਿਆਲ ਨਾਲ ਇਹਦੀ ਉਮਰ ਘੱਟੋ ਘੱਟ ਪੱਚੀ ਛੱਬੀ ਸਾਲ ਹੋਣੀ ਤੇ ਘ- ਘਰੋਂ ਵੀ ਵਧੀਆ ਲੱਗਦਾ।
ਕਹਿੰਦੇ ਨੇ ਪਿੱਛੋਂ ਤਿੰਨ ਸਟੇਸ਼ਨ ਪੈਂਦੇ ਨੇ, ਆਦਮਪੁਰ ਥਾਣਾ, ਮਕਸੂਦਾ ਥਾਣਾ, ਤੇ ਹੁਣ ਅੱਠ ਨੰਬਰ ਦੇ ਨੌਜਵਾਨਾਂ ਨੇ ਕਿਹੜੀ ਹੈ ਪਾਣੀ ਚੋਂ ਨਹਿਰ ਚੋਂ ਲਾਸ਼ ਕੱਢ ਕੇ ਕਿਹੜੀ ਸਾਈਡ ਤੇ ਰੱਖ ਦਿੱਤੀ?
ਇਹ ਅੱਠ ਨੰਬਰ ਅੱਠ ਨੰਬਰ ਦੇ ਏਰੀਆ ਵਿੱਚ ਰੱਖਦੀ ਆ।
ਅੱਛਾ, ਅੱਜ ਇਹ ਪਹਿਲੇ ਪਾਣੀ 'ਚ ਤੁਰਦੀ ਜਾ ਰਹੀ ਸੀ।
ਹਾਂਜੀ, ਹੁਣ ਹਾਂਜੀ ਤੁਰਦੀ ਜਾ ਰਹੀ। ਉਹ ਨੌਜਵਾਨ, ਦੋ ਨੌਜਵਾਨ ਸੀ ਜਿਨ੍ਹਾਂ ਨੇ ਕੱਢ ਕੇ ਬਾਹਰ, ਉਹਨਾਂ ਨੇ ਹਿੰਮਤਦਾਰ ਦਿੰਦੇ ਕਿ ਉਹਨਾਂ ਨੇ ਬਾਹਰ ਕੱਢੀ ਲਾਸ਼, ਉਹਨਾਂ ਨੇ ਕੱਢ ਕੇ ਅੱਠ ਨੰਬਰ ਦੇ ਏਰੀਆ ਵਿੱਚ ਰੱਖਤੇ।
ਅੱਛਾ, ਕੀ ਇੱਥੇ ਪੁਲਿਸ ਆਈ ਸੀ ਪਹਿਲੇ?
ਹਜੇ ਪੁਲਿਸ ਨਹੀਂ ਆਈ ਜੀ।
ਤੇ ਤੁਸੀਂ ਕਹਿ ਰਹੇ ਸੀ ਨਾ।
ਉਹ ਕਹਿੰਦੇ ਪਹਿਲੇ ਕਹਿੰਦੇ ਇੱਕ ਦੋ ਪੁਲਿਸ ਆਈ ਸੀ, ਮੈਂ- ਜਨਤਾ ਕਹਿ ਰਹੀ ਜਿਹੜੀ, ਕਹਿੰਦੇ ਇੱਕ ਦੋ ਆਏ ਸੀ, ਉਹ ਚੱਲ ਗਏ। ਉਹ ਕਹਿੰਦੇ ਆ, ਉਹਨਾਂ ਨੇ ਪਤਾ ਨਹੀਂ ਕੀ ਕਿਹਾ ਕੀ ਨਹੀਂ, ਉਹ ਨ- ਨਾਲ ਹੀ ਚੱਲ ਗਏ।
ਅੱਛਾ, ਲਾਸ਼ ਨੂੰ ਦੇਖ ਕੇ ਚਲੇ ਗਏ।
ਹਾਂਜੀ ਹਾਂਜੀ,
ਦੇਖਿਆ, ਪੁਲਿਸ ਵੀ ਕਿਹੜੀ ਹੈ ਉਹ ਦੇਖ ਕੇ ਚੱਲ ਜਾਂਦੀ ਹੈ। ਉਹਨਾਂ ਦਾ ਕਹਿਣਾ ਹੈ ਲਾਸ਼ ਅੱਗੇ ਚੱਲਦੀ ਹੈ, ਚੱਲੀ ਜਾਣ ਦੋ, ਕਿਤੇ ਰੁਕੇਗੀ ਤੇ ਹੋਰ ਦੂਸਰੇ ਸਟੇਸ਼ਨ ਤੇ ਉਹ ਉਸ ਦਾ ਕਾਰਵਾਈ ਪੈ ਜਾਏਗੀ। ਤੇ ਦੋ ਨੌਜਵਾਨਾਂ ਦੀ ਕਿਹੜਾ ਹੈ ਉਸਨਾਂ ਨੇ ਪਾਣੀ ਚੋਂ ਲਾਸ਼ ਨੂੰ ਕੱਢ ਕੇ ਇੱਕ ਸਾਈਡ ਤੇ ਰੱਖ ਗਏ ਨੇ ਤੇ ਮੌਕੇ ਤੇ ਡਿਵੀਜ਼ਨ ਨੰਬਰ ਅੱਠ ਦੀ ਪੁਲਿਸ ਨੂੰ ਇਹ ਸੁਨੇਹਾ ਵੀ ਦੇ ਦਿੱਤਾ ਗਿਆ, ਜਿਸ ਦਾ ਦੇਖਣਾ ਹੋਏਗਾ ਕਿੰਨੀ ਦੇਰ 'ਚ ਪੁਲਿਸ ਆਂਦੀ ਹੈ, ਇਸ ਲਾਸ਼ ਨੂੰ ਕਿ ਉਹ ਪੁਲਿਸ ਦੇ ਇੱਕ ਆਪਣੇ ਕ- ਕਬਜ਼ੇ 'ਚ ਲੈ ਕੇ ਇਸ ਦੀ ਜਾਂਚ ਕੀਤੀ ਜਾਂਦੀ ਹੈ। ਇਹ ਕਿਹੜੀ ਜਗ੍ਹਾ ਦਾ ਨੌਜਵਾਨ ਹੈ ਤੇ ਕਿੱਥੇ ਦਾ ਰਹਿਣ ਵਾਲਾ, ਇਹ ਦੇਖਣਾ ਹੋਏਗਾ ਡਿਵੀਜ਼ਨ ਨੰਬਰ ਅੱਠ ਦੀ ਪੁਲਿਸ ਕਿੰਨੇ ਸਮੇਂ ਤੇ ਇੱਥੇ ਪਹੁੰਚਦੀ ਹੈ। ਡਿਵੀਜ਼ਨ ਨੰਬਰ ਅੱਠ ਦੀ ਪੁਲਿਸ ਚੌਂਕੀ ਇੰਚਾਰਜ ਜੋ ਇੱਥੇ ਪਹੁੰਚੇ ਨੇ, ਜੋ ਲਾਸ਼ ਦੇ ਕਿੰਨੇ ਵਜੇ ਦੇ ਕਰੀਬ ਤੁਹਾਨੂੰ ਕਿਹੜੀ ਇਤਲਾਹ ਮਿਲਦੀ ਹੈਗੀ?
ਸਾਨੂੰ ਜੀ ਪੰਦਰਾਂ ਵੀਹ ਮਿੰਟ ਪਹਿਲਾਂ ਇਤਲਾਹ ਮਿਲੀ ਆ।
ਅੱਛਾ ਜੀ,
ਜਦੋਂ ਇਤਲਾਹ ਮਿਲੀ ਆ, ਅਸੀਂ ਉਸੇ ਟਾਈਮ ਇੱਥੇ ਆ ਗਏ।
ਅੱਛਾ ਜੀ, ਇਹ ਪਤਾ ਲੱਗਿਆ ਕਿੱਥੋਂ ਆਈ ਹੈ, ਕਿਹੜੀ ਜਗ੍ਹਾ ਤੋਂ ਲਾਸ਼?
ਹਾਂਜੀ। ਨਹੀਂ, ਇਹ ਕਿਤੇ ਪਿੱਛੋਂ ਹੀ ਆਈ ਆ ਸਰ,
ਜੀ, ਨਹਿਰ ਚੋਂ ਆਈ ਹੈਗੀ ਹੈ?
ਨਹਿਰ 'ਚ ਹੀ ਆਈ ਹੈ ਪਿੱਛੋਂ।
ਅੱਛਾ, ਕਿਹੜੀ ਜਗ੍ਹਾ ਤੇ ਆ ਕੇ ਕਿਹੜੀ?
ਇਹ ਤੇ ਸਾਡੀ ਫੋਕਲ ਪੁਆਇੰਟ ਚੌਂਕੀ ਦਾ ਏਰੀਆ ਜੀ, ਨਹਿਰ ਗਦਈਪੁਰ ਵਾਲੀ।
ਅੱਛਾ, ਤੇ ਇਹ ਇਹ ਕਿਹੜੀ ਹੈ- ਕਿਹਾ ਜਾਂਦਾ ਨਹਿਰ ਦੇ ਵਿੱਚੋਂ ਦੋ ਨੌਜਵਾਨਾਂ ਨੇ ਕਿਹੜੀ ਇਹ ਲਾਸ਼ ਨੂੰ ਆ ਬਾਹਰ ਕੱਢ ਕੇ ਰੱਖਿਆ ਹੈਗਾ।
ਹਾਂਜੀ। ਇਹ ਨਹੀਂ ਜੀ ਸਾਨੂੰ ਦੱਸਿਆ।
ਅੱਛਾ
ਜਦੋਂ ਸਾਨੂੰ ਚੌਂਕੀ ਇਤਲਾਹ ਮਿਲੀ ਆ, ਅਸੀਂ ਉਸੇ ਟਾਈਮ ਆ ਗਏ ਆ।
ਜੀ,
ਮੌਕੇ ਤੇ ਬਣਦੀ ਕਾਰਵਾਈ ਕਰਾਂਗੇ।
ਇਹ ਪਤਾ ਲੱਗਿਆ, ਪਛਾਣ ਹੋਈ ਹੈ ਕਿੱਥੇ ਦਾ ਰਹਿਣ ਵਾਲਾ?
ਨਹੀਂ, ਕੋਈ ਪਹਿਚਾਣ ਨਹੀਂ ਹੋਈ ਅਜੇ।
ਅੱਛਾ,
ਜਦੋਂ ਪਹਿਚਾਣ ਹੋ ਜਾਏਗੀ, ਦੱਸ ਦਿੱਤਾ ਜਾਏਗਾ।
ਇਹ ਦੱਸਿਆ ਜਾਂਦਾ ਪਿੱਛੇ ਬ- ਬੱਲਾਂ ਤੋਂ ਕਿਹੜੀ ਹੈ ਨ- ਬੱਲਾਂ ਤੋਂ ਦੀ ਅੱਗੋਂ ਹੀ ਹੈ ਨਹਿਰ ਤੋਂ ਲਾਸ਼ ਤੁਰਦੀ ਆ ਰਹੀ ਹੈ। ਦਿਹਾਤੀ ਦਾ ਵੀ ਏਰੀਆ ਪੈਂਦਾ, ਆਦਮਪੁਰ ਦਾ ਵੀ ਏਰੀਆ ਪੈਂਦਾ, ਕਿਆ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇਹ ਲਾਸ਼ ਨੂੰ?
ਇਹ ਤੇ ਉਹਨਾਂ ਦਾ ਬਣਦਾ ਜੀ ਫਰਜ਼, ਕਿਉਂ ਨਹੀਂ ਬਣਦਾ?
ਜੀ
ਜਿਨ੍ਹਾਂ ਦੇ ਏਰੀਏ ਵਿੱਚ ਆ, ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੂੰ ਆਪਣੀ ਕਾਰਵਾਈ ਕਰਨੀ ਚਾਹੀਦੀ ਸੀ।
ਜੀ।
ਬਾਕੀ ਅਸੀਂ ਜੋ ਹੋ ਸਕਿਆ ਆਪਣੇ ਵੱਲੋਂ ਕਾਰਵਾਈ ਕਰ ਰਹੇ ਹਾਂ।